ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਹਾਂਜੀ, ਅੱਜ ਮੈਂ ਤੁਹਾਨੂੰ ਇੱਕ ਸਲਵਾਰ ਦੀ ਕਟਿੰਗ ਦੱਸਾਂਗੀ, ਜੋ ਕਿ ਹੈ ਬੈਲਟ ਵਾਲੀ ਸਲਵਾਰ। ਹਾਂਜੀ, ਉਹਦੀ ਕਟਿੰਗ ਕਿਸ ਤਰ੍ਹਾਂ ਹੁੰਦੀ ਹੈ, ਮੈਂ ਤੁਹਾਨੂੰ ਉਹਦੇ ਬਾਰੇ ਦੱਸਾਂਗੀ। ਕਟਿੰਗ ਤਾਂ ਐਕਚੁਅਲੀ ਮੈਂ ਪਹਿਲਾਂ ਕਰ ਚੁੱਕੀ ਸੀ, ਤਾਂ ਮੈਨੂੰ ਬਾਅਦ ਵਿੱਚ ਯਾਦ ਆਇਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਕਿਸ ਤਰ੍ਹਾਂ ਕਟਿੰਗ ਮੈਂ ਕਰਦੀ ਹਾਂ। ਠੀਕ ਹੈ ਜੀ। ਹਾਂਜੀ, ਜੋ ਇਹ ਮੇਰੀ ਸਲਵਾਰ ਹੈ ਬੈਲਟ ਵਾਲੀ, ਇਹ ਕਸਟਮਰ ਦੀ ਸੀ ਕਿਸੇ ਦੀ, ਤਾਂ ਇਹਦੀ ਲੈਂਥ ਹੈਗੀ ਹੈ ਜੀ ਸੈਂਤੀ। ਠੀਕ ਹੈ ਜੀ। ਔਰ ਇਹ ਮੇਰੇ ਪਾਸ ਚਾਰ ਕਲੀਆਂ ਹੈ। ਠੀਕ ਹੈ, ਇਹ ਚਾਰ ਕਲੀ ਹੈ ਮੇਰੇ ਕੋਲ, ਔਰ ਇਹਦੀ ਲੈਂਥ ਹੈਗੀ ਹੈ ਕਲੀ ਦੀ ਬੱਤੀ। ਠੀਕ ਹੈ ਜੀ। ਹਾਂਜੀ, ਸੈਂਤੀ ਸਲਵਾਰ ਤਿਆਰ ਸੀਗੀ ਤੇ ਅਸੀਂ ਇਹਦੀ ਕਲੀ ਲਈ ਹੈਗੀ ਹੈ ਬੱਤੀ, ਔਰ ਨੀਚੇ ਤੋਂ ਅਸੀਂ ਇਹ ਪੌਂਚਾ ਲਿਆ ਹੈਗਾ ਇਹਦਾ ਕਲੀ ਦਾ, ਇਹ ਲਿਆ ਹੈ ਦੋ ਸਵਾ ਦੋ। ਠੀਕ ਹੈ ਜੀ। ਹਾਂਜੀ, ਇਹਦੇ ਨਾਲ ਮੈਂ ਅੱਗੇ ਤੁਹਾਨੂੰ ਦੱਸਾਂਗੀ ਇਹ ਕਲੀ ਦੇ ਨਾਲ ਅਸੀਂ ਫਰੰਟ ਵਾਲੇ ਪੈਨਲ ਕਿਸ ਤਰ੍ਹਾਂ ਅਟੈਚ ਕਰਦੇ ਹਾਂ। ਠੀਕ ਹੈ ਜੀ। ਇਹ ਇਸ ਸਾਈਡ ਤੋਂ ਅਸੀਂ ਲੈਣੀ ਹੈਗੀ ਹੈ ਆਸਨ, ਔਰ ਜਿਹੜੀ ਸਾਈਡ ਤੇ ਮੈਂ ਬੈਠੀ ਹਾਂ ਇਹ ਸਾਈਡ ਹੈਗੀ ਹੈ ਲੈਂਥ ਸਲਵਾਰ ਦੀ, ਔਰ ਇਹਦੀ ਆਪੋਜ਼ਿਟ ਸਾਈਡ ਅਸੀਂ ਰੱਖਣਾ ਹੈਗਾ ਸਲਵਾਰ ਦਾ ਆਸਨ। ਠੀਕ ਹੈ ਜੀ। ਇਹ ਮੈਂ ਲਿਆ ਹੈਗਾ ਹੈ ਜੀ ਸਾਢੇ ਨੌ, ਅੱਧਾ ਇੰਚ ਜੀ ਸਿਲਾਈ 'ਚ ਆ ਜਾਣਾ ਤੇ ਨੌ ਪਿੱਛੇ ਰਹਿ ਰਹਿ ਜਾਣਾ। ਠੀਕ ਹੈ ਜੀ। ਹਾਂ, ਇਹ ਹੈਗੀਆਂ ਚਾਰ ਕਲੀਆਂ, ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਮੈਂ ਕਟਿੰਗ ਕਰ ਚੁੱਕੀ ਹਾਂ। ਔਰ ਉਸ ਤੋਂ ਬਾਅਦ ਇਹ ਹੈ ਫਰੰਟ ਪੈਨਲ। ਠੀਕ ਹੈ ਜੀ। ਇਹ ਇਸ ਕਲੀ ਦੇ ਨਾਲ ਅਟੈਚ ਕਰਨਾ ਹੈ। ਇਹ ਦੋ ਹੈ। ਠੀਕ ਹੈ ਜੀ। ਦੋ ਕਲੀਆਂ ਦੇ ਸੈਂਟਰ ਦੇ ਵਿੱਚ ਇਸ ਨੂੰ ਜੋੜਿਆ ਜਾਂਦਾ ਹੈ। ਠੀਕ ਹੈ ਜੀ। ਇਹ ਅਸੀਂ ਲੈਣਾ ਉਨਾ ਹੀ ਹੈ ਜਿੰਨੇ ਅਸੀਂ ਕਲੀ ਦੀ ਲੈਂਥ ਲਈ ਹੈ। ਜਿਸ ਤਰ੍ਹਾਂ ਉਹ ਇਸ ਲਈ ਸੀਗੀ ਬੱਤੀ, ਔਰ ਅਸੀਂ ਫਰੰਟ ਪੈਨਲ ਦੀ ਲੈਂਥ ਵੀ ਬੱਤੀ ਲੈਣੀ ਹੈ। ਔਰ ਇਸ ਦੀ ਜਿਹੜੀ ਚੌੜਾਈ ਹੈਗੀ ਹੈ ਵਿਡਥ, ਉਹ ਹੈਗੀ ਹੈ ਜੀ ਬਾਰਾਂ। ਠੀਕ ਹੈ ਜੀ। ਬਾਰਾਂ ਦਾ ਹਾਫ ਹੋ ਜਾਣਾ ਛੇ, ਔਰ ਜੋ ਮੈਂ ਇਸ ਸਾਈਡ ਲਿਆ ਸੀਗਾ ਦੋ ਸਵਾ ਦੋ, ਤਾਂ ਉਹ ਛੇ ਉੱਧਰ ਜੋ ਫਰੰਟ ਪੈਨਲ ਸੀਗਾ ਉਹਦਾ ਬਾਰਾਂ ਦਾ ਹਾਫ ਛੇ, ਛੇ ਪਲੱਸ ਦੋ ਹੀ ਕਰਕੇ ਪੌਂਚਾ ਤਿਆਰ ਹੋ ਜਾਣਾ ਹੈਗਾ ਜੀ ਸਾਡਾ ਅੱਠ ਸਵਾ ਅੱਠ। ਠੀਕ ਹੈ ਜੀ। ਹਾਂਜੀ, ਤੇ ਤੁਸੀਂ ਫਿਰ ਉਹ ਤਿਆਰ ਰੱਖ ਸਕਦੇ ਹੋ ਵੀ ਤੁਸੀਂ ਛੇ ਰੱਖਣਾ ਹੈ, ਸੱਤ ਰੱਖਣਾ ਹੈ। ਠੀਕ ਹੈ ਜੀ। ਇਹ ਮੈਂ ਸਾਢੇ ਛੇ ਤਿਆਰ ਰੱਖਣਾ ਹੈ। ਠੀਕ ਹੈ ਜੀ। ਇਹ ਉਸ ਤੋਂ ਬਾਅਦ ਆਈ ਹੈਗੀ ਹੈ ਜੀ, ਇਹ ਕੱਟ ਕੀਤਾ ਹੈਗਾ ਮੈਂ ਬੈਲਟ। ਠੀਕ ਹੈ ਜੀ। ਹਾਂਜੀ।